ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਦੇ ਮਨਸੂਬੇ ਨਾਲ ਅਤੇ ਵਿਦਿਆਰਥੀਆਂ ਨੂੰ ਹੋਰ ਵੀ ਸੁਚਾਰੂ ਢੰਗ ਦੇ ਨਾਲ ਸਿੱਖਿਅਤ ਕਰਨ ਲਈ ਅਧਿਆਪਕਾਂ ਨੂੰ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦੁਆਈ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਪ੍ਰਿੰਸੀਪਲ ਜਾ ਰਹੇ ਨੇ, 92 ਤਾਂ 93% ਇਹੋ ਜਿਹੇ ਨੇ ਜਿਹੜੇ ਪਹਿਲੀ ਵਾਰ ਵਿਦੇਸ਼ ਜਾ ਰਹੇ ਨੇ। ਬਲਕਿ ਮੈਂ ਕਹਾਂ ਕਿ ਉਹਨਾਂ ਨੇ ਪਹਿਲ ਪਾਸਪੋਰਟ ਵੀ ਕਈਆਂ ਨੇ ਨਵੇਂ ਹੀ ਬਣਾਏ ਨੇ ਔਰ 5-6 ਦਿਨ ਦਾ ਟੂਰ ਹੈ। ਵਾਪਸ ਆ ਕੇ ਆਪਣੇ ਕੁਲੀਗਸ ਨਾਲ, ਆਪਣੇ ਸਕੂਲ ਦੇ ਵਿੱਚ ਆਪਣੇ ਟੀਚਰਸ ਨਾਲ ਜੋ ਸਿੱਖ ਕੇ ਆਉਣਗੇ, ਸਾਂਝਾ ਕਰਨਗੇ, ਤਾਂ ਵਿੱਦਿਆ ਦਾ ਜਿਹੜਾ ਪੱਧਰ ਹੈ ਸਾਡਾ ਉਹ ਉੱਚਾ ਹੋਊਗਾ। ਸਾਡੇ ਬੱਚੇ ਜਿਹੜੇ ਨੇ, ਬੱਚਿਆਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਬਸ ਨਿਖਾਰਨ ਦੀ ਕਮੀ ਹੈ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਅੱਜ ਪੂਰੇ ਦੇਸ਼ ਦੇ ਵਿੱਚ ਭਗਵਾਨ ਸ਼੍ਰੀ ਗਣੇਸ਼ ਜੀ ਦੀ ਮੂਰਤੀ ਵਿਸਰਜਨ ਕੀਤੀ ਜਾਣੀ ਆ ਔਰ 27 ਤਰੀਕ ਨੂੰ ਜਿਹੜੀ ਗਣੇਸ਼ ਭਗਵਾਨ ਜੀ ਦੀ ਸਥਾਪਿਤ ਕੀਤਾ ਗਿਆ ਸੀਗਾ ਇਸ ਵਾਰ। ਔਰ ਜੇ ਗੱਲ ਕਰੀਏ ਤਾਂ ਅੱਜ ਸਮਰਾਲਾ ਤੋਂ 7 ਕਿਲੋਮੀਟਰ ਦੂਰ ਜਿਹੜੇ ਭਗਤ ਨੇ ਗਣੇਸ਼ ਜੀ ਦੀ ਜਿਹੜੀ ਮੂਰਤੀ ਆ ਵਿਸਰਜਨ ਕਰਨ ਲਈ ਪੈਦਲ ਤੁਰ ਕੇ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਭਗਤਾਂ ਦੇ ਵਿੱਚ ਪੂਰਾ ਉਤਸ਼ਾਹ, ਉੱਥੇ ਹੀ ਜਿਹੜੇ ਭਗਤ ਨਮ ਅੱਖਾਂ ਨਾਲ ਗਣੇਸ਼ ਭਗਵਾਨ ਜੀ ਨੂੰ ਵਿਦਾਈ ਦਿੰਦੇ ਨੇ। ਗੱਲਬਾਤ ਕਰ ਲੈਂਦੇ ਆ ਭਗਤਾਂ ਦੇ ਨਾਲ ਕਿ ਕੀ ਉਹਨਾਂ ਦੇ ਮਨ ਦੇ ਭਾਵ ਨੇ ਇਸ ਵਕਤ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗਗਨਦੀਪ ਬੁੱਧੀ ਰਾਜਾ ਜੀ।
ਅੱਜ ਤੁਸੀਂ ਭਗਵਾਨ ਸ਼੍ਰੀ ਗਣੇਸ਼ ਜੀ ਦੀ ਮੂਰਤੀ ਨੂੰ ਵਿਸਰਜਨ ਕਰਨ ਚੱਲੇ ਹੋ, ਕੀ ਭਾਵ ਹੈਗੇ ਨੇ ਮਨ ਦੇ ਵਿੱਚ?
ਮਨ ਦੇ ਵਿੱਚ ਬਹੁਤ ਉਤਸ਼ਾਹ ਹੈ। ਅਸੀਂ ਲਗਾਤਾਰ 5 ਸਾਲ ਤੋਂ, ਪਿਛਲੇ 5 ਸਾਲ ਤੋਂ ਗਣਪਤੀ ਜੀ ਦੀ ਮੂਰਤੀ ਸਥਾਪਿਤ ਕਰ ਰਹੇ ਹਾਂ। 10 ਦਿਨ ਵਾਸਤੇ ਅਸੀਂ ਕਰੀ ਦੀ ਹੈ ਸਥਾਪਿਤ ਔਰ 11ਵੇਂ ਦਿਨ ਅਸੀਂ ਗਣਪਤੀ ਜੀ ਦਾ ਵਿਸਰਜਨ ਕਰਨ ਆਈਦਾ ਹੈ। ਬੜੇ ਖੁਸ਼ੀ ਦਾ ਮਾਹੌਲ ਹੁੰਦਾ, ਪਰ ਇੱਕ ਮਨ ਉਦਾਸ ਵੀ ਹੁੰਦਾ ਕਿ ਗਣਪਤੀ ਜੀ ਜਾ ਰਹੇ ਨੇ। ਦੁਬਾਰਾ ਮਨ ਦੇ ਵਿੱਚ ਉਹੀ ਚਾਹ ਹੁੰਦੀ ਹੈ ਵੀ 365 ਦਿਨ ਰਹਿ ਗਏ ਅੱਜ, ਅਗਲੀ ਵਾਰ ਆਉਣ 'ਚ ਫਿਰ 364 ਦਿਨ ਰਹਿ ਗਏ, ਯਾਨੀ ਇੱਕ ਇੱਕ ਦਿਨ ਕਰਕੇ ਅਸੀਂ ਇਦਾਂ ਗਿਣਦੇ ਹਾਂ। ਪਰ ਸਾਰੇ ਮੁਹੱਲਾ ਵਾਸੀਆਂ ਦੇ ਸਹਿਯੋਗ ਨਾਲ ਇਹ 10 ਦਿਨ ਦਾ ਪ੍ਰੋਗਰਾਮ ਹੈ ਜੋ ਚੱਲਦਾ ਹੈ ਔਰ ਬਹੁਤ ਹੀ ਜ਼ੋਰ ਸ਼ੋਰ ਨਾਲ ਸਾਰੇ ਰਲ ਮਿਲ ਕੇ, ਸਾਰੇ ਸਹਿਯੋਗ ਕਰਕੇ ਇੱਕ ਦੂਜੇ ਦੇ ਨਾਲ ਮਨਾਉਂਦੇ ਨੇ। ਹਰ ਰੋਜ਼ ਆਰਤੀ ਹੁੰਦੀ ਹੈ, ਹਰ ਰੋਜ਼ ਕੀਰਤਨ ਹੁੰਦਾ ਹੈ, ਹਰ ਰੋਜ਼ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ। ਉਹ ਸਾਰਾ ਮੁਹੱਲੇ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹੁੰਦਾ ਹੈ ਜੀ।
ਜਿਹੜੀ ਭਗਵਾਨ ਸ਼੍ਰੀ ਗਣੇਸ਼ ਜੀ ਦੀ ਮੂਰਤੀ ਸਥਾਪਿਤ ਕਰਦੇ ਹੋ, ਇਹ ਮਹੱਲੇ ਦੇ ਵਿੱਚ ਪੰਡਾਲ ਦੇ ਵਿੱਚ ਕਰਦੇ ਹੋ ਜਾਂ ਕਿ ਘਰ ਦੇ ਵਿੱਚ?
ਅਸੀਂ ਮੁਹੱਲੇ ਦੇ ਚੌਂਕ ਦੇ ਵਿੱਚ ਯਾਨੀ ਸਥਾਪਿਤ ਕਰਦੇ ਹਾਂ ਜੀ, ਜਿੱਥੇ ਹਰ ਕੋਈ ਬੰਦਾ ਆ ਸਕਦਾ ਹੈ, ਕੋਈ ਕਿਸੇ ਨਾਲ ਇਹ ਨਹੀਂ ਵੀ ਕੋਈ ਦੂਸਰੇ ਮੁਹੱਲੇ ਦਾ। ਸਾਡੇ ਕੋਲ ਸੈਂਕੜੇ ਲੇਡੀਜ਼ ਡੇਲੀ ਆਉਂਦੀਆਂ ਕੀਰਤਨ ਕਰਨ, ਮੱਥਾ ਟੇਕਣ, ਬਹੁਤ ਉਤਸ਼ਾਹ ਹੁੰਦਾ ਉਹਨਾਂ ਦੇ ਵਿੱਚ ਵੀ ਔਰ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਇਹ 10 ਦਿਨ ਦਾ ਤਿਉਹਾਰ ਮਨਾਉਂਦੇ ਹਾਂ ਜੀ।
ਤੇ ਜਿਵੇਂ ਤੁਸੀਂ ਦੱਸਿਆ ਪੰਡਾਲ ਦੇ ਵਿੱਚ ਕਰਦੇ ਹੋ, ਤਾਂ ਕੀ ਭਗਵਾਨ ਸ਼੍ਰੀ ਗਣੇਸ਼ ਜੀ ਦੀ ਜਿਹੜੀ ਪੂਜਾ ਕਰਨ ਲਈ ਹਰ ਸਮੇਂ ਉੱਥੇ ਪੰਡਤ ਜੀ ਹੁੰਦੇ ਨੇ?
ਬਿਲਕੁਲ ਜੀ ਬਿਲਕੁਲ, ਪੰਡਿਤ ਜੀ ਦਾ ਪੂਰਾ ਟਾਈਮ ਫਿਕਸ ਹੈ। ਸਵੇਰੇ 5:30 ਵਜੇ ਆਰਤੀ ਹੁੰਦੀ ਹੈ ਜੀ, ਉਹ ਪੰਡਿਤ ਜੀ ਸਾਡੇ ਕੋਲ 5:15 ਵਜੇ ਪਹੁੰਚ ਜਾਂਦੇ ਨੇ। ਉਸ ਤੋਂ ਬਾਅਦ ਫਿਰ ਰਾਤ ਦੀ ਜਿਹੜਾ ਲੇਡੀਜ਼ ਦਾ ਕੀਰਤਨ ਹੈ ਦੁਪਹਿਰ ਦਾ, ਉਹ ਲੇਡੀਜ਼ ਆਪਣੇ ਆਪ ਕਰਦੀਆਂ ਨੇ ਤੇ ਜਿਹੜੀ ਸ਼ਾਮ ਦੀ ਪੂਜਾ ਔਰ ਆਰਤੀ ਦਾ ਸਿਸਟਮ ਹੈ, ਉਹ 7:30 ਵਜੇ ਅਸੀਂ ਆਰਤੀ ਕਰਦੇ ਹਾਂ ਸ਼ੁਰੂ ਜੀ। ਉਸ ਤੋਂ ਬਾਅਦ ਕੀਰਤਨ ਦਾ ਪ੍ਰੋਗਰਾਮ ਹੁੰਦਾ ਹੈ, ਲੇਡੀਜ਼ ਸਾਰੀਆਂ ਰਲ ਕੇ ਕੀਰਤਨ ਕਰਦੀਆਂ ਨੇ। ਅਸੀਂ ਕਈ ਵਾਰੀ ਇਹ ਵੀ ਅਸੀਂ ਇੱਕ ਦੋ ਵਾਰ ਇੱਕ ਦੋ ਪਾਰਟੀਆਂ ਵੀ ਬੁਲਾਉਂਦੇ ਹਾਂ ਜੀ, ਜਿਹਦੇ ਨਾਲ ਲੋਕਾਂ 'ਚ ਹੋਰ ਉਤਸ਼ਾਹ ਰਹਿੰਦਾ ਹੈ ਜੀ।
ਹਾਂਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਗਗਨਦੀਪ ਬਵੇਜਾ ਜੀ।
ਹਾਂਜੀ, ਕੀ ਕਹੋਗੇ ਅੱਜ ਵਿਸਰਜਨ ਮੌਕੇ?
ਅਸੀਂ ਇਹ ਵਿਸਰਜਨ ਸ਼੍ਰੀ ਗਣਪਤੀ ਜੀ ਦਾ ਕਰਨ ਜਾ ਰਹੇ ਹਾਂ ਹੁਣ ਅੱਜ ਗੜੀ ਵਾਲੇ ਪੁਲ ਦੇ ਉੱਤੇ। ਸਰਕਾਰੀ ਹਦਾਇਤਾਂ ਦੇ ਮੁਤਾਬਕ ਅਸੀਂ ਇਹ ਪ੍ਰੋਗਰਾਮ 10 ਦਿਨ ਤੋਂ ਲਗਾਤਾਰ ਨਜਿੱਠਿਆ ਸੀ, ਜੋ ਕਿ ਬੜੇ ਧੂਮ-ਧਾਮ ਨਾਲ ਅਸੀਂ ਆਪਣੇ ਸ਼ਰਧਾ ਪੂਰਵਕ ਮਹੱਲਾ ਨਿਵਾਸੀਆਂ ਨਾਲ ਨਿਭਾਇਆ ਔਰ ਕੀਤਾ। ਗਣਪਤੀ ਜੀ ਦੇ ਇੱਕੋ ਹੀ ਮੰਗ ਕੀਤੀ ਸੀ ਇਸ ਵਾਰ, ਕਿਉਂਕਿ ਜੋ ਤੁਸੀਂ ਦੇਖਿਆ ਕੁਦਰਤੀ ਕਰੂਤੀ ਹੋਈ ਹੈ ਇਸ ਵਾਰ, ਹੜ੍ਹ ਆਏ ਨੇ, ਆਲੇ ਦੁਆਲੇ ਬਹੁਤ ਜ਼ਿਆਦਾ ਪਾਣੀ ਹੀ ਹੋ ਗਿਆ। ਉਸ ਦੇ ਵਿੱਚ ਅਸੀਂ ਇਹ ਗਣੇਸ਼ ਜੀ ਨੂੰ ਕਿਹਾ ਵੀ ਇਸ ਵਾਰ ਬਸ ਹੁਣ ਸਾਨੂੰ ਸ਼ਮਾ ਕਰੋ, ਜੋ ਭੁੱਲਾਂ ਚੁੱਕਾਂ ਹੋਈਆਂ ਲੋਕਾਂ ਤੋਂ ਮਾਫ ਕਰੋ, ਇਹ ਹੜ੍ਹ ਵਾਲਾ ਸਿਸਟਮ ਨੂੰ ਬੰਦ ਕਰੋ ਔਰ ਉਹਨਾਂ ਲੋਕਾਂ ਤੋਂ ਤਰਸ ਖਾਓ ਜਿਹੜੇ ਵਿਚਾਰੇ 5-5 ਫੁੱਟ 6-6 ਫੁੱਟ ਪਾਣੀ ਦੇ ਵਿੱਚ ਆਪਣਾ ਗੁਜ਼ਾਰਾ ਕਰ ਰਹੇ ਨੇ, ਇਸ ਟਾਈਮ ਬੈਠੇ ਨੇ। ਔਰ ਅਸੀਂ ਦੁਆ ਕਰਦੇ ਹਾਂ ਰੱਬ ਉਹਨਾਂ ਨੂੰ ਬਲ ਬਖਸ਼ੇ, ਧਨ ਬਖਸ਼ੇ, ਤਾਂ ਕਿ ਉਹ ਦੁਬਾਰਾ ਆਪਣੇ ਆਪ ਦੇ ਉੱਤੇ ਸਟੈਂਡ ਕਰ ਸਕਣ।
ਅੱਛਾ, ਭਗਵਾਨ ਸ਼੍ਰੀ ਗਣੇਸ਼ ਜੀ ਨੂੰ ਜਿਹੜਾ ਪ੍ਰਸ਼ਾਦ ਲਾਇਆ ਜਾਂਦਾ, ਉਹ ਕਿਸ ਤਰ੍ਹਾਂ ਦਾ ਪ੍ਰਸ਼ਾਦ ਲਗਾਉਂਦੇ ਹੋ?
ਉਸ ਦੇ ਵਿੱਚ ਅਸੀਂ 9 ਦਿਨ ਸਾਡਾ ਲੱਡੂਆਂ ਦਾ, ਜੋ ਲੋਕ ਆਪਣੀ ਸ਼ਰਧਾ ਨਾਲ ਪ੍ਰਸ਼ਾਦ ਲੈ ਕੇ ਆਉਂਦੇ, ਕੋਈ ਬਿਸਕਿਟ ਲੈ ਕੇ ਆਉਂਦਾ, ਕੋਈ ਕੁਛ ਲੈ ਕੇ ਆਉਂਦਾ। ਔਰ ਅਸੀਂ ਇੱਕ ਦਿਨ ਅਸੀਂ 56 ਭੋਗ ਜ਼ਰੂਰ ਰੱਖਦੇ ਹਾਂ, ਜਿਹਦੇ ਵਿੱਚ 56 ਤਰ੍ਹਾਂ ਦਾ ਮਠਿਆਈ ਹੁੰਦੀ ਆ, ਜਿਹੜੀ ਅਸੀਂ 56 ਭੋਗ ਰੱਖਦੇ ਆ ਔਰ ਉਹਨਾਂ ਨੂੰ ਅਰਪਣ ਕਰਦੇ ਆ। ਔਰ ਅਰਪਣ ਕਰਨ ਤੋਂ ਬਾਅਦ ਅਸੀਂ ਪੰਡਾਲ ਦੇ ਵਿੱਚ ਜਿੰਨੇ ਵੀ ਸੰਗਤਾਂ ਬੈਠੀ ਹੁੰਦੀ ਆ ਉਹਨਾਂ ਨੂੰ ਵੰਡਦੇ ਆ।
ਭਗਵਾਨ ਸ਼੍ਰੀ ਗਣੇਸ਼ ਜੀ ਦੀ ਜਿਹੜੀ ਮੂਰਤੀ ਆ, ਉਹ ਕਿਸ ਤਰ੍ਹਾਂ ਦੀ ਹੁੰਦੀ ਆ ਔਰ ਕਿੱਥੋਂ ਤੁਸੀਂ ਉਹ ਪ੍ਰਾਪਤ ਕਰਦੇ ਹੋ?
ਅਸੀਂ ਇਹ ਹਰ ਵਾਰ ਅਲੱਗ ਜਗ੍ਹਾ ਤੋਂ ਪ੍ਰਾਪਤ ਕਰਦੇ, ਜਿੱਥੇ ਸਾਨੂੰ ਸਾਡਾ ਮਨ ਕਰਦਾ, ਸਾਨੂੰ ਗਣੇਸ਼ ਜੀ ਆਪਣੇ ਵੱਲ ਅਟਰੈਕਟ ਕਰਦੇ ਨੇ ਵੀ ਮੈਂ ਤੁਹਾਡੇ ਘਰੇ ਜਾਣਾ, ਅਸੀਂ ਉਹਨਾਂ ਨੂੰ ਲੈ ਕੇ ਆਉਂਦੇ ਆ। ਉਹ ਕਦੇ ਲੁਧਿਆਣੇ ਤੋਂ, ਕਦੇ ਖੰਨੇ ਤੋਂ, ਕਦੇ ਕਿਤੋਂ, ਕਦੇ ਕਿਤੋਂ। ਉਹ ਅਸੀਂ ਸਾਰਿਆਂ ਦਾ ਇੱਕੋ ਉਹ ਹੈ ਔਰ ਇੱਕੋ ਫਰੈਂਡਲੀ ਗਣਪਤੀ ਜੀ ਹੁੰਦੇ ਨੇ ਔਰ ਦੇਖਣ ਵਾਲੇ ਹੁੰਦੇ ਨੇ। ਗਣਪਤੀ ਜੀ ਦੀ ਜੋ ਸਜਾਵਟ ਅਸੀਂ ਆਪਣੇ ਆਪ ਕਰਦੇ ਆ, ਉਹਨਾਂ ਦੀ ਪੰਡਾਲ ਦੀ ਸਜਾਵਟ ਕਰਦੇ ਆ, ਉਹ ਦੇਖਣ ਯੋਗ ਹੁੰਦੀ ਆ।
ਅੱਛਾ, ਇੱਕ ਗੱਲ ਹੋਰ ਆ, ਵਿਸਰਜਨ ਕਰਨ ਤੋਂ ਬਾਅਦ ਆਪਾਂ ਕਈ ਜਗ੍ਹਾ ਤੇ ਵੀਡੀਓਜ਼ ਵੀ ਦੇਖਦੇ ਆ ਕਿ ਬਹੁਤ ਸਾਰੀ ਬੇਅਦਬੀ ਹੁੰਦੀ ਆ ਭਗਵਾਨ ਸ਼੍ਰੀ ਗਣੇਸ਼ ਜੀ ਦੀ ਲਾ ਲਓ ਜਾਂ ਹੋਰ ਤਰ੍ਹਾਂ ਦੀ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਉਹ ਲੋਕੀ ਮੂਰਖ ਨੇ ਜਿਹੜੇ ਬੇਅਦਬੀਆਂ ਕਰਦੇ ਨੇ। ਇਹ ਦੇਖੋ ਰੱਬ ਦਾ ਰੂਪ ਆ, ਇਹਨਾਂ ਨੂੰ ਰੱਬ ਦੀ ਤਰ੍ਹਾਂ ਹੀ ਪੂਜਣਾ ਚਾਹੀਦਾ, ਰੱਬ ਦੀ ਤਰ੍ਹਾਂ ਹੀ ਵਿਸਰਜਨ ਕਰਨਾ ਚਾਹੀਦਾ। ਉਹ ਲੋਕ ਬੇਵਕੂਫ ਲੋਕ ਨੇ ਜਿਨ੍ਹਾਂ ਨੂੰ ਇਸ ਦੀ ਪ੍ਰਥਾ ਨਹੀਂ ਪਤਾ। ਹੁਣ ਉਹ ਆਪਣੇ ਦੇਖੋ ਦੇਖੀ, ਇੱਕ ਦੂਜੇ ਨੂੰ ਦੇਖੋ ਦੇਖੀ ਰੱਖ ਲੈਂਦੇ ਨੇ, ਮੁੜ ਕੇ ਉਹਨਾਂ ਨੂੰ ਇਹ ਤਾਂ ਪਤਾ ਨਹੀਂ ਹੁੰਦਾ ਵਿਸਰਜਨ ਕਰਨਾ ਕਿਵੇਂ ਆ। ਉਹ ਦੇਖਦੇ ਨੇ ਪੁਲ ਤੋਂ ਉੱਦਾਂ ਹੀ ਥੱਲੇ ਸੁੱਟ ਦਿੰਦੇ ਨੇ, ਸਾਈਡ ਤੋਂ ਥੱਲੇ ਸੁੱਟ ਦਿੰਦੇ ਨੇ। ਤੁਸੀਂ ਵੀਡੀਓ 'ਚ ਵੀ ਦੇਖਦੇ ਹੋ, ਆਪਾਂ ਨੂੰ ਦਿਖਾਉਂਦੇ ਵੀ ਨੇ, ਨੈੱਟ ਤੇ ਵੀਡੀਓ ਆਉਂਦੀਆਂ ਨੇ, ਪਰ ਉਹ ਗਲਤ ਹੈ। ਆਪਾਂ ਲੋਕਾਂ ਨੂੰ ਇਹੀ ਸੰਦੇਸ਼ ਦਵਾਂਗੇ ਵੀ ਇਹਨਾਂ ਨੂੰ ਜਿਸ ਤਰੀਕੇ ਨਾਲ ਪੂਜਿਆ ਜਾਂਦਾ, ਉਸੇ ਤਰੀਕੇ ਨਾਲ ਇਹਨਾਂ ਦਾ ਵਿਸਰਜਨ ਵੀ ਪੂਜ ਕੇ ਕਰੋ, ਤਾਂ ਕਿ ਲੋਕਾਂ ਨੂੰ ਸੁੱਖ ਸ਼ਾਂਤੀ ਮਿਲੇ। ਨਹੀਂ ਤਾਂ ਫਿਰ ਇਹੋ ਜਿਹੀਆਂ ਕੁਰੀਤੀਆਂ ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਭਗਵਾਨ ਪਲਟਦਾ ਤਾਂ।
ਇਹ ਲਾਸਟ ਦੇ ਵਿੱਚ ਕੀ ਮਨ ਦੇ ਭਾਵ ਨੇ, ਕਿਉਂਕਿ ਗਣੇਸ਼ ਭਗਵਾਨ ਜੀ ਨੂੰ ਵਿਸਰਜਨ ਕਰਨ ਚੱਲੇ?
ਦੇਖੋ, 10 ਦਿਨ ਜਿਹੜਾ ਮਾਹੌਲ ਸੀ ਸਾਡਾ ਬਹੁਤ ਖੁਸ਼ੀਆਂ ਭਰਿਆ ਸੀਗਾ, ਹੁਣ ਵਿਆਹ ਵਰਗਾ ਮਾਹੌਲ ਸੀ ਸਾਡੇ ਆਲੇ ਦੁਆਲੇ। ਹੁਣ ਅਸੀਂ ਉਹ ਜਿੱਥੇ ਅਸੀਂ ਰੱਖੇ ਗਣਪਤੀ ਜੀ ਨੂੰ ਵਿਰਾਜਿਆ ਸੀਗਾ, ਹੁਣ ਅਸੀਂ ਉੱਥੇ ਜਦੋਂ ਵਾਪਸ ਜਾਣਾ ਨਾ, ਸਾਨੂੰ ਐਂ ਲੱਗਣਾ ਵੀ ਉੱਥੇ ਸਾਡਾ ਕੁਝ ਸੀਗਾ, ਵੀ ਹੁਣ ਮਹਿਸੂਸ ਹੋਣਾ ਵੀ ਯਾਰ ਅਸੀਂ ਇਕੱਲੇ ਰਹਿ ਗਏ। ਹੁਣ ਸਾਨੂੰ ਉਹ 365 ਦਿਨ ਜਿਹੜੇ ਅਗਲੇ ਨੇ, ਸਾਨੂੰ ਉਹ ਯਾਦ ਰੱਖਣੇ ਪੈਣਗੇ। ਯਾਦ ਕਰਾਂਗੇ ਅਸੀਂ ਵੀ ਕਦੋਂ ਦਿਨ ਘਟਦੇ ਜਾਣਗੇ, ਕਦੋਂ ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ ਦੁਬਾਰਾ, ਕਦੋਂ ਅਸੀਂ ਫੇਰ ਉਹੀ ਮਾਹੌਲ ਬਣਾਵਾਂਗੇ। ਕੀਰਤਨ ਹੁੰਦੇ ਨੇ ਸਾਡੇ ਮਹੱਲਿਆਂ ਦੇ ਵਿੱਚ, ਆਮ ਹੁੰਦੇ ਨੇ, ਹਰ ਮਹੀਨੇ ਇੱਕ ਦੋ ਕੀਰਤਨ ਚੱਲਦੇ ਨੇ, ਪਰ ਜੋ ਅਸੀਂ ਭਗਤੀ ਭਾਵਨਾ ਇਸ ਪੰਡਾਲ ਦੇ ਵਿੱਚ ਗਣਪਤੀ ਦੇ ਟਾਈਮ ਕਰਦੇ ਆ, ਉਹ ਸ਼ਾਇਦ ਉਹਨਾਂ ਕੀਰਤਨਾਂ ਵਿੱਚ ਨਹੀਂ ਹੁੰਦੀ। ਪਰ ਇਹ ਆ, ਸਾਨੂੰ ਦੁੱਖ ਵੀ ਬਹੁਤ ਆ ਸਾਡੇ ਗਣਪਤੀ ਦੇ ਜਾਣ ਦਾ, ਪਰ ਖੁਸ਼ੀ ਵੀ ਬਹੁਤ ਆ ਵੀ ਹਾਂ, ਜੋ ਰੀਤੀ ਰਿਵਾਜ ਨੇ ਉਸ ਹਿਸਾਬ ਨਾਲ ਵਿਦਾ ਕਰਦੇ ਆ। ਆਪਾਂ ਦੇਖੋ ਕੁੜੀਆਂ ਨੇ, ਕੁੜੀਆਂ ਨੂੰ ਵਿਆਹ ਸਾਲ 25 26 ਸਾਲ ਪਾਲਦੇ ਆ, ਪੋਸਦੇ ਆ, ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪਰਾਇਆ ਕਰ ਦਿੰਦੇ ਆ। ਉਵੇਂ ਹੀ ਸਾਡੇ ਗਣਪਤੀ ਜੀ, ਅਸੀਂ 10 ਦਿਨ ਪੂਰਾ ਐਨ ਉਹਨਾਂ ਨੂੰ ਪਾਲਿਆ ਪੋਸਿਆ, ਐਨ ਖਿਡਾਇਆ, ਸਭ ਕੁਝ ਕੀਤਾ, ਉਹਨਾਂ ਨਾਲ ਖੇਲਾਂ ਕੀਤੀਆਂ, ਸਭ ਕੁਝ ਕੀਤਾ। ਹੁਣ ਉਹਨਾਂ ਦਾ ਜਾਣ ਦਾ ਟਾਈਮ ਸੀ, ਅਸੀਂ ਉਹਨਾਂ ਨੂੰ ਬੜੀ ਧੂਮ ਧਾਮ ਨਾਲ ਵਿਸਰਜਿਤ ਕਰਨ ਲਈ ਗੜੀ ਵਾਲੀ ਨਹਿਰ ਤੇ ਚੱਲੇ ਹਾਂ।